ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਅਜੇ ਇੱਕ ਦਿਹਾੜਾ ਹੀ ਬੀਤਿਆ ਹੈ ਕਿ ਇੱਕ ਯੂਟਿਊਬਰ Dhruv Rathee ਦੇ ਵੱਲੋਂ ਸਿੱਖ ਇਤਿਹਾਸ ਨੂੰ ਦਰਸਾਉਂਦੀ ਇੱਕ ਐਨੀਮੇਸ਼ਨ ਫਿਲਮ ਬਣਾ ਕੇ, ਜਿਸ ਦੀ ਉਸਨੇ ਨਾਲ-ਨਾਲ ਵਿਆਖਿਆ ਕੀਤੀ ਸੀ। ਬੇਸ਼ੱਕ ਕਿ ਸਿੱਖ ਕੌਮ ਦੇ ਵੱਲੋਂ ਖਾਸ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਤੇ ਸਿੱਖਾਂ ਦੀਆਂ ਹੋਰ ਨੁਮਾਇੰਦਾ ਜਥੇਬੰਦੀਆਂ ਤੇ ਸ਼ਖਸੀਅਤਾਂ ਦੇ ਵੱਲੋਂ ਰੋਹ ਪ੍ਰਗਟਾਉਣ ਤੋਂ ਬਾਅਦ ਉਸ ਨੂੰ ਸੋਸ਼ਲ ਮੀਡੀਆ ਅਕਾਊਂਟ ਤੋਂ ਚੁੱਕ ਦਿੱਤਾ ਗਿਆ। ਕਿਤੇ ਨਾ ਕਿਤੇ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਵੀਰ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਵਿੱਚ ਦੱਸ ਰਹੇ ਨੇ ਤੇ ਇੱਕ ਇਸ ਨੂੰ ਇੱਕ ਛੋਟੀ ਜਿਹੀ ਜਿੱਤ ਵੀ ਦੱਸ ਰਹੇ ਨੇ ਕਿ ਉਸਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੋਂ ਇਸ ਨੂੰ ਚੁੱਕ ਦਿੱਤਾ। ਪਰ ਜਿੱਥੋਂ ਤੱਕ ਮੇਰਾ ਤੁਹਾਡੇ ਨਾਲ ਵਿਚਾਰ ਚਰਚਾ ਕਰਨ ਦਾ ਮੰਤਵ ਹੈ, ਮੇਰੇ ਖਿਆਲ ਦੇ ਨਾਲ ਇਸ ਸਾਰੇ ਵਰਤਾਰੇ ਦੀਆਂ ਜੜ੍ਹਾਂ ਨੂੰ ਘੋਖਣ ਦੀ ਲੋੜ ਹੈ ਕਿ ਦਰਅਸਲ ਇਹ ਸਾਰੇ ਵਰਤਾਰੇ ਸ਼ੁਰੂ ਕਿੱਥੋਂ ਹੋ ਰਹੇ ਨੇ, ਸਾਡੀਆਂ ਘਾਟਾਂ ਤੇ ਕਮਜ਼ੋਰੀਆਂ ਕਿੱਥੇ ਨੇ, ਜਾਂ ਕਿਤੇ ਨਾ ਕਿਤੇ ਇਹਨਾਂ ਦੀ ਸਾਜ਼ਿਸ਼ੀ ਜਿਹੜੀ ਜੜ੍ਹ ਹੈ ਉਹ ਕਿੱਥੇ ਪਈ ਹੋਈ ਹੈ। ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹਾਂ, ਮੈਂ ਸੋਚਦਾ ਕਿ ਇਸ ਸਾਰੇ ਵਰਤਾਰੇ ਨੂੰ ਬੜਾ ਖੋਲ੍ਹ ਕੇ ਅਸੀਂ ਚਿੰਤਨ ਕਰਨ ਦਾ ਯਤਨ ਕਰੀਏ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇੱਕ ਲੰਬੇ ਸਮੇਂ ਤੋਂ ਸਿੱਖਾਂ ਦੇ ਅੰਦਰ ਇੱਕ ਵੱਡੀ ਚਰਚਾ ਛਿੜੀ ਹੋਈ ਹੈ ਕਿ ਸਿੱਖ ਇਤਿਹਾਸ ਜਾਂ ਫਿਰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸ਼ਖਸੀਅਤਾਂ, ਯੋਧਿਆਂ, ਜਰਨੈਲਾਂ, ਉਹਨਾਂ ਦੇ ਬਾਰੇ ਕਿ ਅਜੋਕੇ ਸਮੇਂ ਦੇ ਵਿੱਚ ਉਹਨਾਂ ਦਾ ਫਿਲਮਾਂਕਣ ਕੀਤਾ ਜਾਵੇ ਕਿ ਨਾ। ਭਾਵ ਕਿ ਜਿਹੜੀਆਂ ਫਿਲਮਾਂ ਬਣਾਈਆਂ ਜਾ ਰਹੀਆਂ ਨੇ ਸਿੱਖ ਇਤਿਹਾਸ ਦੇ ਨਾਲ ਜਾਂ ਸਿੱਖ ਵਿਚਾਰਧਾਰਾ ਦੇ ਨਾਲ ਸੰਬੰਧਿਤ, ਉਹਨਾਂ ਦੇ ਵਿੱਚ ਜਿਹੜੇ ਕਿਰਦਾਰ ਨੇ, ਅਜੋਕੇ ਜਿਹੜੇ ਫਿਲਮੀ ਕਿਰਦਾਰ ਨੇ, ਉਹ ਸਾਡੇ ਯੋਧਿਆਂ ਦਾ ਕਿਰਦਾਰ ਨਿਭਾਉਣ ਜਾਂ ਨਾ ਨਿਭਾਉਣ, ਜਾਂ ਫਿਰ ਕਿੱਥੋਂ ਤੱਕ ਸਿੱਖ ਇਤਿਹਾਸ ਦੀ ਪੇਸ਼ਕਾਰੀ ਦੀ ਇਜਾਜ਼ਤ ਫਿਲਮਾਂ ਵਿੱਚ ਦਿੱਤੀ ਜਾ ਸਕਦੀ ਹੈ। ਜਦੋਂ ਤੱਕ ਅਸੀਂ ਇਸ ਮੂਲ ਜੜ੍ਹ ਨੂੰ ਨਹੀਂ ਸਮਝਾਵਾਂਗੇ, ਓਨਾ ਚਿਰ ਤੱਕ ਅਸੀਂ ਸਾਰਾ ਜਿਹੜਾ Dhruv Rathee ਵਾਲਾ ਵਰਤਾਰਾ ਹੈ, ਉਹਨੂੰ ਕਹਿ ਸਕਦੇ ਹੋ ਕਿ ਪਿਨ ਪੁਆਇੰਟ ਕਰਕੇ ਅਸੀਂ ਸਮਝ ਨਹੀਂ ਸਕਾਂਗੇ। ਸੋ ਜੇਕਰ ਅਸੀਂ ਗੁਰੂ ਕਾਲ ਦੇ ਨਾਲ ਸੰਬੰਧਿਤ ਜਿਹੜੇ ਵਾਕਿਆਤ ਨੇ, ਜੇਕਰ ਉਹਨਾਂ ਨੂੰ ਦਰਸਾਉਣ ਬਾਰੇ ਜਿਹੜੀ ਸਿੱਖ ਕੌਮ ਦੀ ਸਾਂਝੀ ਰਾਏ ਹੈ, ਉਹਦੇ ਬਾਰੇ ਗੱਲ ਕਰੀਏ ਤਾਂ ਤਕਰੀਬਨ 99.9% ਸਿੱਖ ਕੌਮ, ਚਾਹੇ ਉਹ ਕਿਸੇ ਵੀ ਧੜੇ ਨਾਲ ਸੰਬੰਧਿਤ ਹੋਵੇ, ਇਸ ਗੱਲ ਦੇ ਉੱਪਰ ਬਿਲਕੁਲ ਮੇਰੇ ਖਿਆਲ ਦੇ ਨਾਲ ਜਿਹੜੀ ਸੁਹਿਰਦ ਸਿੱਖ ਸੰਗਤ ਹੈ ਆਪਣੀ, ਸਿੱਖ ਵਿਰੋਧੀ ਤਾਂ ਹੋ ਸਕਦੇ ਨੇ ਬਹੁਤ ਸਾਰੇ ਜਿਹੜੇ ਜਾਣਬੁੱਝ ਕੇ ਸਿੱਖ ਧਰਮ ਤੇ ਸਾਡੇ ਇਤਿਹਾਸ ਦੀ ਹੇਠੀ ਕਰਨਾ ਚਾਹੁੰਦੇ ਨੇ, ਪਰ ਜਿੱਥੋਂ ਤੱਕ ਸਮੁੱਚੀ ਸੁਹਿਰਦ ਸਿੱਖ ਸੰਗਤ ਦਾ ਮਸਲਾ ਹੈ, ਮੇਰੇ ਖਿਆਲ ਦੇ ਨਾਲ ਤਕਰੀਬਨ ਸਾਡੀ ਰਾਏ ਬੜੀ ਸਪਸ਼ਟ ਹੈ ਕਿ ਗੁਰੂ ਸਾਹਿਬਾਨ, ਗੁਰੂ ਸਾਹਿਬਾਨ ਦੇ ਪਰਿਵਾਰ, ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਦੇ ਨਾਲ ਪਰਦੇ ਦੇ ਉੱਪਰ ਫਿਲਮਾਇਆ ਜਾਂ ਦਿਖਾਇਆ ਨਹੀਂ ਜਾ ਸਕਦਾ।
ਇਹ ਚਰਚਾ ਵੀ ਕੋਈ ਨਵੀਂ ਨਹੀਂ ਹੈ, ਇਹ ਚਰਚਾ ਬਹੁਤ ਪੁਰਾਣੀ ਹੈ, ਤਕਰੀਬਨ 8-9 ਦਹਾਕੇ ਪਹਿਲਾਂ। ਤੇ ਇਹਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਉਹਨਾਂ ਦੇ ਮੈਂਬਰ ਸਾਹਿਬਾਨ ਦੇ ਵੱਲੋਂ ਬੜੀਆਂ ਉੱਚ ਪੱਧਰੀ ਮੀਟਿੰਗਾਂ ਦੇ ਵਿੱਚ ਵਿਚਾਰ ਚਰਚਾ ਕਰਨ ਤੋਂ ਬਾਅਦ ਕੌਮ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ ਤੇ ਬੜੇ ਸਪਸ਼ਟ ਤੌਰ ਦੇ ਉੱਪਰ ਉਹਨਾਂ ਨੇ ਆਪਣੇ ਇਹ ਵਿਚਾਰ ਪ੍ਰਗਟ ਕੀਤੇ ਹੋਏ ਨੇ ਕਿ ਸਿੱਖ ਇਤਿਹਾਸ ਦੀ ਸਾਖੀ ਦਾ ਫਿਲਮਾਂਕਣ ਜਿਹੜਾ ਹੈ, ਜਿਹਦੇ ਵਿੱਚ ਗੁਰੂ ਸਾਹਿਬਾਨ, ਗੁਰੂ ਸਾਹਿਬਾਨ ਦਾ ਪਰਿਵਾਰ, ਗੁਰੂ ਗ੍ਰੰਥ ਸਾਹਿਬ ਅਤੇ ਕਿਸੇ ਸਿੱਖ ਸ਼ਹੀਦ ਦਾ ਜ਼ਿਕਰ ਹੋਵੇ, ਉਸ ਨੂੰ ਨਹੀਂ ਫਿਲਮਾਇਆ ਜਾ ਸਕਦਾ। ਸੋ ਸਭ ਤੋਂ ਪਹਿਲੀ ਗੱਲ ਕਿ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਤੱਥ ਨੂੰ ਘੋਖਣ ਦੇ ਬਾਰੇ ਬਣਾਈ ਗਈ ਕਮੇਟੀ ਸੀ, ਜਿਹੜਾ ਉਹਦਾ ਫੈਸਲਾ ਹੈ, ਇਸ ਫੈਸਲੇ ਦੇ ਨੂੰ ਮੈਂ ਸਕਰੀਨ ਦੇ ਉੱਪਰ ਵੀ ਪਾ ਦੇਵਾਂਗਾ। ਜਿਹੜਾ ਉਹਦਾ ਫੈਸਲਾ ਹੈ, ਉਹਨੂੰ ਘੋਖਣ ਦੀ ਬਹੁਤ ਜ਼ਰੂਰਤ ਹੈ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਸਾਖੀਆਂ ਜਾਂ ਸਿੱਖ ਇਤਿਹਾਸ ਦੇ ਬਾਰੇ ਫਿਲਮਾਈਆਂ ਜਾਣ ਵਾਲੀਆਂ ਫਿਲਮਾਂ ਦੇ ਵਿੱਚ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ, ਗੁਰੂ ਪਰਿਵਾਰ ਦੇ ਨਾਲ ਸੰਬੰਧਿਤ ਸ਼ਖਸੀਅਤਾਂ ਤੇ ਇਹਦੇ ਤੋਂ ਇਲਾਵਾ ਸ਼ਹੀਦਾਂ ਨੂੰ ਨਹੀਂ ਦਰਸਾਇਆ ਜਾ ਸਕਦਾ। ਹੁਣ ਇਸ ਤੋਂ ਬਾਅਦ ਤਕਰੀਬਨ 1938 ਦੇ ਵਿੱਚ ਇੱਕ ਸ਼ਾਇਦ ਫਿਲਮ ਜਾਂ ਡਰਾਮਾ ਜਿਹੜਾ ਉਹ ਪ੍ਰਸਾਰਿਤ ਹੋਣਾ ਸੀ ਔਰ ਉਹਦੇ ਬਾਰੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬੜੇ ਉਦੋਂ ਸੁਹਿਰਦ ਸੱਜਣ ਸੀ, ਉਹਨਾਂ ਦੇ ਵੱਲੋਂ ਉਸ ਵਿਸ਼ੇ ਦੇ ਉੱਪਰ ਮੀਟਿੰਗ ਕੀਤੀ ਗਈ ਤੇ ਇਹਦਾ ਨਾਮ ਸੀ ਪੰਜਾਬ ਕਾ ਸਿੰਘ ਜਾਂ ਪੰਜਾਬ ਕਾ ਵੀਰ, ਕਿਉਂਕਿ ਦੋ ਨਾਮ ਜਿਹੜੇ ਨੇ ਉਹਨਾਂ ਕਿਤਾਬਚਿਆਂ ਦੇ ਵਿੱਚ ਦਿੱਤੇ ਹੋਏ ਨੇ। ਇਹਦੇ ਉੱਪਰ ਵੀ ਬੜੀ ਗੰਭੀਰ ਚਰਚਾ ਹੋਈ ਤੇ ਇੱਕ ਬੜੀ ਦੀਰਘ ਵਿਚਾਰ ਤੋਂ ਬਾਅਦ ਇਸ ਸਿੱਟੇ ਦੇ ਉੱਪਰ ਪਹੁੰਚਿਆ ਗਿਆ ਕਿ ਕਿਸੇ ਵੀ ਫਿਲਮ ਜਾਂ ਡਰਾਮੇ ਵਿੱਚ ਕੋਈ ਵੀ ਗੁਰੂ ਸਾਹਿਬਾਨ ਦਾ ਕਿਰਦਾਰ ਨਹੀਂ ਨਿਭਾ ਸਕਦਾ, ਪਰ ਜੇਕਰ ਉਸ ਡਰਾਮੇ ਜਾਂ ਫਿਲਮ ਦੇ ਵਿੱਚ ਕਿਸੇ ਸਿੱਖ ਸ਼ਖਸੀਅਤ ਦਾ, ਮੈਂ ਫਿਰ ਦੱਸ ਦੇਵਾਂ, ਗੁਰੂ ਜਾਂ ਸ਼ਹੀਦ ਛੱਡ ਕੇ ਕਿਸੇ ਸਿੱਖ ਸ਼ਖਸੀਅਤ ਦਾ ਕਿਰਦਾਰ ਫਿਲਮਾਉਣਾ ਹੈ ਤਾਂ ਇੱਕ ਸਿੱਖ ਹੀ ਉਸ ਕਿਰਦਾਰ ਨੂੰ ਪੇਸ਼ ਕਰ ਸਕਦਾ ਹੈ। ਸੋ ਇਸ ਗੱਲ ਨੂੰ ਅਸੀਂ ਥੋੜ੍ਹਾ ਸਮਝਣ ਦਾ ਯਤਨ ਕਰੀਏ ਕਿ ਗੁਰੂ ਸਾਹਿਬਾਨ ਦਾ ਕਿਰਦਾਰ ਜਿਹੜਾ ਉਹ ਬਿਲਕੁਲ ਕਿਤੇ ਨਹੀਂ ਉਹਦਾ ਫਿਲਮਾਂਕਣ ਕੀਤਾ ਜਾ ਸਕਦਾ, ਤੇ ਜੇਕਰ ਸਿੱਖ ਦਾ ਕਿਰਦਾਰ ਵਿਖਾਉਣਾ ਹੈ ਤੇ ਉਹ ਕਿਰਦਾਰ ਜਿਹੜਾ ਉਹ ਗੁਰੂ ਸਿੱਖ ਦੇ ਉੱਪਰ ਨਹੀਂ ਫਿਲਮਾਇਆ ਜਾ ਸਕਦਾ। ਸੋ ਅਹਿਮ ਤੱਥ ਇਹਦੇ ਵਿੱਚ ਇਹ ਸੀਗਾ ਜਿਸ ਨੂੰ ਸਮਝਣ ਦੀ ਲੋੜ ਹੈ ਕਿ ਫਿਰ ਕੌਣ ਨਿਭਾ ਸਕਦਾ ਹੈ, ਤੇ ਜਦੋਂ ਸਿੱਖ ਸ਼ਬਦ ਵਰਤਿਆ ਤੇ ਕੁਦਰਤਨ ਸਾਨੂੰ ਸਿੱਖ ਰਹਿਤ ਮਰਿਆਦਾ ਦੇ ਵਿੱਚ ਸਿੱਖ ਦੀ ਜਿਹੜੀ ਤਾਰੀਫ ਹੈ ਉਹਨੂੰ ਪੜ੍ਹਨਾ ਪਵੇਗਾ। ਇਸ ਤੋਂ ਬਾਅਦ ਇੱਕ ਮਸਲਾ ਇਹ ਫਿਰ ਸਾਹਮਣੇ ਆਉਂਦਾ ਹੈ ਕਿ ਕੋਈ ਫਿਲਮ ਜਾਂ ਫਿਰ ਕੋਈ ਡਰਾਮਾ ਇਸੇ ਤਰ੍ਹਾਂ ਦਾ ਕਿਸੇ ਦੇ ਵੱਲੋਂ ਨਿਰਦੇਸ਼ਿਤ ਕੀਤਾ ਜਾ ਰਿਹਾ ਸੀ, ਪੰਜਾਬ ਕੇਸਰੀ ਮਹਾਰਾਜਾ ਰਣਜੀਤ ਸਿੰਘ।
ਉਹਦੀ ਗੱਲ ਵੀ ਜਦੋਂ ਜਾਂ ਉਹਦੀ ਚਰਚਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਪਹੁੰਚਦੀ ਹੈ, ਤਾਂ ਉਸ ਵੇਲੇ ਵੀ ਬਕਾਇਦਾ ਤੌਰ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਇੱਕ ਇਕੱਤਰਤਾ ਕੀਤੀ ਜਾਂਦੀ ਹੈ ਔਰ ਉਹਦੇ ਵਿੱਚ ਇਹ ਗੱਲ ਬੜਾ ਸਪਸ਼ਟ ਕਰ ਦਿੱਤਾ ਜਾਂਦਾ ਹੈ ਫਿਰ ਕਿ ਗੁਰੂ ਸਾਹਿਬਾਨ ਦਾ ਕਿਰਦਾਰ ਕਿਸੇ ਵੀ ਐਕਟਰ ਦੇ ਉੱਪਰ ਨਹੀਂ ਫਿਲਮਾਇਆ ਜਾ ਸਕਦਾ। ਪਰ ਜੇਕਰ ਫਿਰ ਅੱਗੇ, ਜੇਕਰ ਧਰਮ ਅਤੇ ਆਚਰਣ ਦਾ ਸਤਿਕਾਰ ਕਰਦਿਆਂ, ਫਿਰ ਸਮਝਿਓ, ਧਰਮ ਤੇ ਆਚਰਣ ਦਾ ਸਤਿਕਾਰ ਕਰਦਿਆਂ ਉਸ ਵਿੱਚ ਕਿਸੇ ਸਿੱਖ ਦਾ ਰੂਪ ਲਿਆਉਣਾ ਹੈ ਜਾਂ ਧਾਰਨ ਕਰਨਾ ਹੈ, ਤਾਂ ਇਹ ਧਰਮ ਵਿਰੁੱਧ ਨਹੀਂ ਹੈ। ਫਿਰ ਆਚਰਣ ਦਾ ਤੇ ਧਰਮ ਦਾ ਸਤਿਕਾਰ ਕਰਦਿਆਂ, ਇਹਦਾ ਮਤਲਬ ਕਿ ਕੋਈ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ, ਕਹਿ ਸਕਦੇ ਹੋ ਕਿ ਜਿਹੜਾ ਐਕਟਰ ਹੈ, ਜਿਹਦੇ ਉੱਪਰ ਸਿੱਖ ਕਿਸੇ ਵੀ ਜਰਨੈਲ ਦੇ ਕਿਰਦਾਰ ਨੂੰ ਜਾਂ ਸ਼ਖਸੀਅਤ ਨੂੰ ਫਿਲਮਾਇਆ ਜਾ ਸਕਦਾ। ਸੋ ਇਹ ਦੋ ਗੱਲਾਂ ਜਿਹੜੀਆਂ ਇਹ ਬੜੀਆਂ ਸਪਸ਼ਟ ਨੇ। ਸੋ ਰਣਜੀਤ ਸਿੰਘ ਮਹਾਰਾਜਾ ਜਾਂ ਹੋਰ ਜਿਹੜੇ ਜਰਨੈਲ ਜਾਂ ਜਿਹੜੀਆਂ ਹੋਰ ਇਸ ਤਰ੍ਹਾਂ ਦੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸ਼ਖਸੀਅਤਾਂ ਦੇ ਬਾਰੇ ਜਿਹੜੀਆਂ ਫਿਲਮਾਂ ਬਣਨੀਆਂ ਸੀ, ਉਹਦੇ ਬਾਰੇ ਜਿਹੜੇ ਦਿਸ਼ਾ ਨਿਰਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਰੀ ਕੀਤੇ ਗਏ, ਉਹਦੇ ਵਿੱਚ ਇਹ ਗੱਲ ਬੜੀ ਸਪਸ਼ਟ ਸੀ ਕਿ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ ਦੇ ਪਰਿਵਾਰ ਅਤੇ ਸ਼ਹੀਦਾਂ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ। ਦੂਸਰੀ ਗੱਲ ਕਿ ਜਿਹੜਾ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਸਿੱਖ ਸ਼ਹੀਦਾਂ ਦਾ, ਜਿਹੜੇ ਮੈਦਾਨੇ ਜੰਗ ਦੇ ਵਿੱਚ ਜਾਂ ਦੁਸ਼ਮਣ ਦੇ ਹੱਥੋਂ ਤਸ਼ੱਦਦ ਤੋਂ ਬਾਅਦ ਸ਼ਹੀਦ ਕਰ ਦਿੱਤੇ ਗਏ, ਜੇਕਰ ਉਹਨਾਂ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ, ਤੇ ਜਿਹੜੇ ਹੋਰ ਬਹੁਤ ਸਾਰੇ ਸਿੱਖ ਜਰਨੈਲ ਨੇ, ਜਿਨ੍ਹਾਂ ਦਾ ਕੱਦ, ਜਿਨ੍ਹਾਂ ਦਾ ਰੁਤਬਾ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਯੋਗਦਾਨ ਜਾਂ ਫਿਰ ਸਿੱਖ ਰਾਜ ਨੂੰ ਸਥਾਪਿਤ ਕਰਨ ਦੇ ਵਿੱਚ ਯੋਗਦਾਨ ਬਹੁਤ ਉੱਚਾ ਹੈ, ਪਰ ਨਾ ਉਹ ਮੈਦਾਨੇ ਜੰਗ ਦੇ ਵਿੱਚ ਜੂਝਦੇ ਹੋਏ ਸ਼ਹੀਦ ਹੋਏ ਤੇ ਨਾ ਹੀ ਦੁਸ਼ਮਣ ਦੇ ਹੱਥੋਂ ਤਸ਼ੱਦਦ ਕਰਨ ਉਪਰੰਤ ਸ਼ਹੀਦ ਕਰ ਦਿੱਤੇ ਗਏ। ਇਹ ਸਾਰੇ ਬਹੁਤ ਸਾਰੇ ਨਾਮ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਨਵਾਬ ਕਪੂਰ ਸਿੰਘ ਜੀ, ਸਰਦਾਰ ਬਘੇਲ ਸਿੰਘ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇਸ ਤਰ੍ਹਾਂ ਦੇ ਬਹੁਤ ਸਾਰੇ ਜਰਨੈਲ ਜਿਹੜੇ ਆ ਤੁਹਾਨੂੰ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਮਿਲ ਜਾਣਗੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਕੱਦ ਬੜਾ ਉੱਚਾ ਹੈ, ਜਿਨ੍ਹਾਂ ਦਾ ਰੁਤਬਾ ਬੜਾ ਬੁਲੰਦ ਹੈ ਤੇ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਘਾਲਣਾ ਘਾਲੀ ਹੈ ਸਿੱਖ ਕੌਮ ਦੇ ਪ੍ਰਤੀ, ਪਰ ਉਹ ਕੁਦਰਤੀ ਤੌਰ ਦੇ ਉੱਪਰ ਕੁਦਰਤੀ ਨਿਯਮ ਦੇ ਅਨੁਸਾਰ ਆਪਣੀ ਆਯੂ ਨੂੰ ਭੋਗ ਕੇ ਅਕਾਲ ਚਲਾਣਾ ਕੀਤੇ ਨੇ, ਉਹ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਨਹੀਂ ਹੋਏ। ਫਿਰ ਕੀ ਉਹਨਾਂ ਦੇ ਉੱਪਰ ਫਿਲਮ ਬਣ ਸਕਦੀ ਹੈ? ਸੋ ਇਹ ਬਹੁਤ ਸਾਰੇ ਸਵਾਲ ਜਦੋਂ ਇਵੇਂ ਦੇ ਫੈਸਲੇ ਆਉਂਦੇ ਨੇ ਤਾਂ ਮਨ ਦੇ ਵਿੱਚ ਪ੍ਰਗਟ ਜ਼ਰੂਰ ਹੁੰਦੇ ਨੇ, ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਹਿਰਦ ਸੱਜਣਾਂ ਦੇ ਵੱਲੋਂ ਫੈਸਲੇ ਕੀਤੇ ਗਏ, ਉਹਨਾਂ ਨੂੰ ਅੱਖਰ ਅੱਖਰ ਜਿਹੜਾ ਹੈ ਨਾ ਸਾਨੂੰ ਦ੍ਰਿੜਤਾ ਦੇ ਨਾਲ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਕਿ ਉਹਨਾਂ ਨੇ ਲਿਖਿਆ ਕਿ ਜੇਕਰ ਧਰਮ ਤੇ ਅਸੂਲ ਦੇ ਦਾਇਰੇ 'ਚ ਰਹਿੰਦਿਆਂ ਕਿਸੇ ਸਿੱਖ ਸ਼ਖਸੀਅਤ ਦਾ ਕਿਰਦਾਰ ਨਿਭਾਉਣਾ ਪੈਂਦਾ ਤਾਂ ਸਿੱਖ ਹੀ ਨਿਭਾ ਸਕਦਾ। ਸੋ ਇਹ ਗੱਲ ਬੜੀ ਸਪਸ਼ਟ ਸੀ। ਸੋ ਮੇਰੇ ਖਿਆਲ ਦੇ ਨਾਲ ਇਹ ਬਹੁਤ ਵਧੀਆ ਫੈਸਲਾ ਸੀ ਕਿ ਗੁਰੂ ਸਾਹਿਬਾਨ ਦਾ ਜਾਂ ਫਿਰ ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਸੰਬੰਧਿਤ ਕਿਸੇ ਸ਼ਖਸੀਅਤ ਦਾ ਜਾਂ ਫਿਰ ਕਿਸੇ ਵੀ ਸ਼ਹੀਦ ਦਾ ਕਿਰਦਾਰ ਕੋਈ ਵੀ ਨਹੀਂ ਨਿਭਾ ਸਕਦਾ। ਪਰ ਇਹਦੇ 'ਚ ਸਮੱਸਿਆ ਕਿੱਥੇ ਪੈਦਾ ਹੋਈ? ਜਦੋਂ ਅਸੀਂ ਵੇਖਦੇ ਹਾਂ ਕਿ ਅੱਜ ਜੇ ਕੋਈ ਯੂਟਿਊਬਰ ਇਸ ਤਰ੍ਹਾਂ ਦੇ ਨਾਲ ਸਿੱਖ ਇਤਿਹਾਸ ਨੂੰ AI, artificial intelligence ਦੇ ਰਾਹੀਂ ਪੇਸ਼ ਕਰਨ ਦਾ ਯਤਨ ਕਰਦਾ, ਤੇ ਉਹਦੀਆਂ ਕਹਿ ਸਕਦੇ ਹੋ ਕਿ ਜੜ੍ਹਾਂ ਜਿਹੜੀਆਂ ਜਾਂ ਉਹ ਵਿਗਾੜ ਦੇ ਜਿਹੜੇ ਤੱਥ ਨੇ ਜਾਂ ਅੰਸ਼ ਨੇ, ਉਹ ਕਿੱਥੇ ਪਏ ਹੋਏ ਨੇ? ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਂ ਉਹਨਾਂ ਦੀ ਜਿਹੜੀ ਇਹ ਜਾਂਚਕਰਤਾ ਕਮੇਟੀ ਸੀ, ਜਿਹਨੇ ਤਿੰਨ ਫੈਸਲੇ ਸਾਨੂੰ ਕਿਤੇ ਨਾ ਕਿਤੇ ਇਤਿਹਾਸਕ ਸਰੋਤਾਂ ਦੇ ਵਿੱਚੋਂ ਮਿਲਦੇ ਨੇ, ਉਹਨਾਂ ਦੇ ਵਿੱਚੋਂ ਜੇਕਰ ਅਸੀਂ ਬੜੀ ਸੁਹਿਰਦਤਾ ਦੇ ਨਾਲ ਘੋਖ ਕਰੀਏ ਤੇ ਗੱਲ ਬੜੀ ਸਪਸ਼ਟ ਹੈ, ਇਹ 'ਚ ਕਿਤੇ ਵੀ ਕਹਿ ਸਕਦੇ ਹੋ ਕਿ ਦੁਬਿਧਾ ਦਾ ਇੱਕ ਵੀ ਅੰਸ਼ ਰਹਿ ਨਹੀਂ ਜਾਂਦਾ। ਪਹਿਲੀ ਗੱਲ ਕਿ ਗੁਰੂ ਸਾਹਿਬਾਨ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਕਿਰਦਾਰ ਦੇ ਰੂਪ 'ਚ। ਦੂਸਰੀ ਗੱਲ ਸਿੱਖ ਸ਼ਹੀਦ, ਤੀਸਰੀ ਗੱਲ ਗੁਰੂ ਸਾਹਿਬ ਦੇ ਪਰਿਵਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦਾ ਫਿਲਮਾਂਕਣ ਨਹੀਂ ਕੀਤਾ ਜਾ ਸਕਦਾ। ਹੁਣ ਇਸ ਸਮੱਸਿਆ ਦਾ ਆਰੰਭ ਕਿੱਥੇ ਹੁੰਦਾ ਹੈ? ਜਦੋਂ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਪਰ ਇੱਕ ਫਿਲਮ ਤਿਆਰ ਕਰਾਈ ਜਾਂਦੀ ਹੈ। ਉਸ ਫਿਲਮ ਦੇ ਬਾਰੇ ਮੈਂ ਦੱਸ ਦਵਾਂ ਕਿ ਉਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਹੋਣੀਂ ਅੰਮ੍ਰਿਤਧਾਰੀ ਗੁਰਸਿੱਖ ਨੇ, ਸ਼ਾਇਦ ਅੰਮ੍ਰਿਤਧਾਰੀ ਵੀ ਨੇ, ਮੈਂ ਜਾਣਦਾ ਉਹਨਾਂ ਨੂੰ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਿਰਦਾਰ ਜਿਹੜਾ ਉਹ ਨਿਭਾਇਆ ਸੀ। ਹੁਣ ਸਮੱਸਿਆ ਇੱਥੇ ਹੈ ਕਿ ਬੇਸ਼ੱਕ ਉਸ ਕਿਰਦਾਰ ਨੂੰ ਨਿਭਾਉਣ ਵਾਲੇ ਅੰਮ੍ਰਿਤਧਾਰੀ ਗੁਰਸਿੱਖ ਸਨ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹੀ ਕੀਤੇ ਹੋਏ ਜਿਹੜੇ ਫੈਸਲੇ ਸੀ ਉਹਨਾਂ ਦੀ ਅਣਦੇਖੀ ਕਿੱਥੇ ਕਰ ਗਈ? ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਕੌਮ ਦੇ ਮਹਾਨ ਸ਼ਹੀਦ ਸਨ ਤੇ ਪਹਿਲੇ ਫੈਸਲਿਆਂ ਜਾਂ ਵਿਚਾਰ ਚਰਚਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਤੌਰ ਦੇ ਉੱਪਰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਸਨ ਕਿ ਕਿਸੇ ਵੀ ਸ਼ਹੀਦ ਨੂੰ ਕਿਸੇ ਵੀ ਰੂਪ ਦੇ ਵਿੱਚ ਉਸ ਨੂੰ ਫਿਲਮਾਇਆ ਨਹੀਂ ਜਾ ਸਕਦਾ। ਸੋ ਜਦੋਂ ਕਿਤੇ ਨਾ ਕਿਤੇ ਇਹ ਇੱਕ ਅਲਾਮਤ ਜਿਹੜੀ ਸੀ, ਇਹਦੀ ਸ਼ੁਰੂਆਤ ਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਸ਼ਾਇਦ ਅਵਤਾਰ ਸਿੰਘ ਮੱਕੜ ਹੋਣਾਂ ਦੇ ਸਮੇਂ ਇਹ ਜਿਹੜੀ ਫਿਲਮ ਹੈ, ਇਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਪਣਾਇਆ ਵੀ ਜਾਂਦਾ ਹੈ। ਤੇ ਉਹਦੇ ਤੋਂ ਬਾਅਦ ਫਿਰ ਇੱਕ ਰਾਹ ਮਿਲ ਜਾਂਦਾ ਹੈ ਕਿ ਸਿੱਖ ਸ਼ਹੀਦਾਂ ਨੂੰ ਵੀ ਫਿਲਮਾਂਕਣ ਦੇ ਵਿੱਚ ਵਿਖਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਦੇ ਕਿਰਦਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਨੇ ਉਹ ਪੈਦਾ ਕੀਤੇ ਜਾ ਸਕਦੇ ਨੇ। ਸੋ ਇਹ ਆਰੰਭਤਾ ਉਦੋਂ ਹੋਈ ਜਦੋਂ ਅਸੀਂ ਆਪ ਹੀ ਆਪਣੀ ਹੀ ਧਾਰਮਿਕ ਸੰਸਥਾ ਦੇ ਕੀਤੇ ਹੋਏ ਫੈਸਲਿਆਂ ਦੇ ਉੱਪਰ ਕਹਿ ਸਕਦੇ ਹੋ ਕਿ ਕਾਇਮ ਨਾ ਰਹਿ ਸਕੇ।
ਸੋ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਸਭ ਤੋਂ ਵੱਡਾ ਹੁੰਦਾ ਹੈ ਜਿਹੜਾ ਕਹਿ ਸਕਦੇ ਹੋ ਕਿ ਇਸ ਸਾਰੇ ਵਰਤਾਰੇ ਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਉਂਦਾ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਹਿਬਜ਼ਾਦਿਆਂ ਦੇ ਉੱਪਰ ਫਿਲਮਾਂ ਬਣਦੀਆਂ ਨੇ, ਪਹਿਲੀ ਕਾਰਟੂਨ ਫਿਲਮ ਬਣਦੀ ਹੈ, ਉਹਦੇ ਉੱਪਰ ਹੁਣ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਕੌਮ ਦੇ ਮਹਾਨ ਸ਼ਹੀਦ ਨੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਕਾਰਟੂਨ ਫਿਲਮ ਦੇ ਉੱਪਰ ਕੋਈ ਖਾਸ ਫੈਸਲਾ ਨਹੀਂ ਲੈ ਪਾਉਂਦੀ। ਉਹਦਾ ਕਾਰਨ ਹੁੰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਸ ਨੇ ਫੈਸਲਾ ਕੀਤਾ ਸੀ ਕਿ ਸ਼ਹੀਦਾਂ ਨੂੰ ਨਹੀਂ ਫਿਲਮਾਇਆ ਜਾ ਸਕਦਾ, ਉਹਨਾਂ ਦੇ ਆਪਣੇ ਵੱਲੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਿਲਮਾ ਕੇ ਆਪਣੇ ਹੀ ਉਸ ਹੁਕਮ ਦੀ ਅਣਦੇਖੀ ਕੀਤੀ ਗਈ ਸੀ। ਸੋ ਉਹ ਜਿਹੜੀ ਕਾਰਟੂਨ ਫਿਲਮ ਹੈ, ਉਹ ਕਹਿ ਸਕਦੇ ਹੋ ਕਿ ਇੱਕ ਲੰਬਾ ਸਮਾਂ ਇਸੇ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੋਂ ਲੈ ਕੇ ਆਮ ਗੁਰਮਤਿ ਕੈਂਪਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਪਰ ਸਿੱਖਾਂ ਦੀ ਨੁਮਾਇੰਦਾ ਸੰਸਥਾ ਦੇ ਵੱਲੋਂ ਕੋਈ ਸਪਸ਼ਟ ਦਿਸ਼ਾ ਨਿਰਦੇਸ਼ ਨਹੀਂ ਦਿੱਤੇ ਜਾਂਦੇ। ਉਸ ਤੋਂ ਬਾਅਦ ਫਿਰ ਕਾਰਟੂਨ ਤੋਂ ਬਾਅਦ ਐਨੀਮੇਸ਼ਨ ਦਾ ਸਮਾਂ ਆ ਜਾਂਦਾ ਹੈ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਐਨੀਮੇਸ਼ਨ ਟੈਕਨੀਕ ਦੇ ਰਾਹੀਂ ਸਾਹਮਣੇ ਆਉਂਦੀ ਹੈ, ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੋਈ ਆਪਣੇ ਕੀਤੇ ਹੋਏ ਫੈਸਲਿਆਂ ਦੇ ਮੱਦੇਨਜ਼ਰ ਅਗਲਾ ਦਿਸ਼ਾ ਨਿਰਦੇਸ਼ ਤਾਂ ਕੀ ਦੇਣਾ ਸੀ, ਉਸ ਫਿਲਮ ਨੂੰ ਖਰੀਦ ਲਿਆ ਜਾਂਦਾ ਹੈ ਔਰ ਬਕਾਇਦਾ ਤੌਰ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਫਿਲਮ ਵਿਖਾਉਣ ਵਾਲੀਆਂ ਵੈਨਾਂ ਦੇ ਵਿੱਚ ਉਸ ਨੂੰ ਪਿੰਡ-ਪਿੰਡ ਜਾ ਕੇ ਵਿਖਾਇਆ ਵੀ ਜਾਂਦਾ ਹੈ ਔਰ ਇਹ ਵੀ ਸੁਣਨ ਚ ਆਉਂਦਾ ਹੈ ਕਿ ਇੱਕ ਵੱਡਾ ਪੈਸਾ ਦੇ ਕੇ ਉਸ ਨੂੰ ਖਰੀਦਿਆ ਜਾਂਦਾ ਹੈ। ਹੁਣ ਇਹ ਦੋ ਗੱਲਾਂ ਸਮਝਣ ਦੀ ਲੋੜ ਹੈ। ਪਹਿਲੀ ਗੱਲ ਤਾਂ ਇਹ ਕਿ ਬਾਬਾ ਬੰਦਾ ਸਿੰਘ ਬਹਾਦਰ ਫਿਲਮ ਜਿਹੜੀ ਸੀ, ਪਤਾ ਨਹੀਂ ਉਹਦੇ 'ਚ ਮਾਇਕ ਮਦਦ ਕਿੰਨੀ ਹੋਈ, ਪਰ ਉਸ ਫਿਲਮ ਦੀ ਪਿੱਠ ਥਾਪੜਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਮਹਾਨ ਜਰਨੈਲਾਂ ਤੇ ਸ਼ਹੀਦਾਂ ਦਾ ਕਿਰਦਾਰ ਫਿਲਮਾਇਆ ਜਾ ਸਕਦਾ ਹੈ, ਇਸ ਦਾ ਰਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਖੋਲ੍ਹ ਦਿੱਤਾ। ਦੂਸਰੀ ਗੱਲ, ਕਾਰਟੂਨ ਫਿਲਮ ਦੇ ਉੱਪਰ ਕੋਈ ਦਿਸ਼ਾ ਨਿਰਦੇਸ਼ ਤਾਂ ਕੀ ਜਾਰੀ ਕਰਨੇ ਸੀ, ਜਦੋਂ ਐਨੀਮੇਸ਼ਨ ਫਿਲਮ ਆਈ ਤੇ ਉਸ ਨੂੰ ਆਪ ਖਰੀਦ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ। ਖਰੀਦਿਆ ਕਿੰਨੇ ਚ ਗਿਆ, ਇਹਦੇ ਬਾਰੇ ਤਾਂ ਮੇਰੇ ਕੋਲ ਕੋਈ ਕਹਿ ਸਕਦੇ ਹੋ ਕਿ ਖਾਸ ਫਿਗਰ ਨਹੀਂ ਹੈਗੀ, ਪਰ ਇਹ ਗੱਲ ਬੜੀ ਸਪਸ਼ਟ ਹੈ ਕਿ ਉਸ ਨੂੰ ਜਗ੍ਹਾ ਜਗ੍ਹਾ ਤੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਫਿਲਮਾਂ ਵਿਖਾਉਣ ਵਾਲੀਆਂ ਵੈਨਾਂ ਦੇ ਵੱਲੋਂ ਵਿਖਾਇਆ ਗਿਆ। ਹੁਣ ਉਹਦੇ ਨਾਲ ਕੀ ਹੋਇਆ ਕਿ ਇਹ ਦੂਜੀ ਮੋਹਰ ਲੱਗ ਗਈ। ਪਹਿਲੀ ਸੀ ਕਿ ਕਿਸੇ ਸ਼ਹੀਦ ਦਾ ਕਿਰਦਾਰ ਫਿਲਮਾਇਆ ਜਾ ਸਕਦਾ ਹੈ। ਦੂਸਰੀ ਗੱਲ ਸੀ ਕਿ ਸ਼ਹੀਦਾਂ ਨੂੰ ਕਾਰਟੂਨ ਤੇ ਐਨੀਮੇਸ਼ਨ ਦੇ ਰੂਪ 'ਚ ਪੇਸ਼ ਕੀਤਾ ਜਾ ਸਕਦਾ। ਪ੍ਰਵਾਨਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸੀਗੇ ਉਸ ਅਮਲੇ ਜਾਂ ਕਹਿ ਸਕਦੇ ਹੋ ਕਿ ਉਹਨਾਂ ਸੱਜਣਾਂ ਵੱਲੋਂ ਦਿੱਤੀ ਗਈ, ਜਿਹੜੇ ਸਿੱਖਾਂ ਦੀ ਸਿਧਾਂਤਕ ਤੇ ਵਿਚਾਰਧਾਰਕ ਜਿਹੜੀ ਕਹਿ ਸਕਦੇ ਹੋ ਕਿ ਸੂਝ ਹੈ, ਉਹਦੇ ਤੋਂ ਮੇਰੇ ਖਿਆਲ ਦੇ ਨਾਲ ਬਹੁਤ ਅਣਜਾਣ ਸੀ। ਫਿਰ ਉਹਦੇ ਤੋਂ ਬਾਅਦ ਜਦੋਂ ਇਹ ਦੋ ਰਾਹ ਖੁੱਲ੍ਹ ਜਾਂਦੇ ਨੇ ਕਿ ਇਹ ਰਾਹ ਖੁੱਲ੍ਹ ਚੁੱਕਾ ਹੈ ਕਿ ਸਿੱਖ ਕਿਰਦਾਰਾਂ ਨੂੰ, ਸ਼ਹੀਦਾਂ ਨੂੰ, ਇਸ ਤੋਂ ਇਲਾਵਾ ਕਿ ਗੁਰੂ ਸਾਹਿਬਾਨ ਨੂੰ ਵੀ ਵਿਖਾਉਣ ਦਾ, ਚਾਹੇ ਐਨੀਮੇਸ਼ਨ ਦੇ ਰਾਹੀਂ ਜਾਂ ਫਿਰ ਕਾਰਟੂਨ ਦੇ ਰਾਹੀਂ, ਜਦੋਂ ਰਾਹ ਖੁੱਲ੍ਹ ਚੁੱਕਾ ਹੈ ਤਾਂ ਫਿਰ ਤੀਸਰੀ ਟੈਕਨੀਕ ਆ ਜਾਂਦੀ ਹੈ CGI, ਕੰਪਿਊਟਰ ਜਨਰੇਟਡ ਇਮੇਜ। ਫਿਰ CGI ਵੀ ਟੈਕਨੀਕ, ਉਹਦੇ ਵਿੱਚ ਫਿਰ ਇੱਕ ਪੜਾਅ ਹੈ। ਨਾਨਕ ਸ਼ਾਹ ਫਕੀਰ, ਇਸ ਫਿਲਮ ਦੀ ਮਸ਼ਹੂਰੀ ਜਿਹੜੀ ਹੈ, ਜਦੋਂ ਮੀਡੀਆ ਦੇ ਵਿੱਚ ਆਉਂਦੀ ਹੈ, ਜਦੋਂ ਇਹਦੀਆਂ ਖਬਰਾਂ ਚੱਲਦੀਆਂ ਨੇ ਤੇ ਜਦੋਂ ਸਿੱਖਾਂ ਨੂੰ ਇਹ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਕਿਰਦਾਰ ਜਾਂ ਉਸ ਸ਼ਖਸੀਅਤ ਨੂੰ ਕਿਸੇ ਫਿਲਮੀ ਐਕਟਰ ਦੇ ਵੱਲੋਂ ਪਰਦੇ ਦੇ ਉੱਪਰ ਫਿਲਮਾਇਆ ਜਾ ਰਿਹਾ ਹੈ, ਤੇ ਸਿੱਖਾਂ ਵੱਲੋਂ ਜਨਤਕ ਤੌਰ ਤੇ, ਸਿੱਖ ਸੰਸਥਾਵਾਂ ਦੇ ਵੱਲੋਂ, ਸੁਹਿਰਦ ਪੰਥਕ ਸ਼ਖਸੀਅਤਾਂ ਦੇ ਵੱਲੋਂ ਜਨਤਕ ਤੌਰ ਤੇ ਉਸ ਦੀ ਵਿਰੋਧਤਾ ਹੁੰਦੀ ਹੈ। ਉਹਦੇ ਤੋਂ ਬਾਅਦ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਉਸ ਫਿਲਮ ਨੂੰ ਪ੍ਰਵਾਨਗੀ ਦੇ ਚੁੱਕੀ ਸੀ, ਫਿਰ ਇੱਕ ਗੱਲ ਚੱਲਦੀ ਹੈ ਕਿ ਕਿਸੇ ਦੇ ਉੱਪਰ ਗੁਰੂ ਨਾਨਕ ਸਾਹਿਬ ਦਾ ਸ਼ਖਸੀਅਤ ਨੂੰ ਫਿਲਮਾਇਆ ਨਹੀਂ ਜਾਵੇਗਾ, ਬਲਕਿ CGI ਦੇ ਰਾਹੀਂ ਇੱਕ ਪ੍ਰਕਾਸ਼ ਦੇ ਰੂਪ ਜਾਂ ਚਿੱਟੇ ਬਿੰਬ ਦੇ ਰੂਪ 'ਚ ਪੇਸ਼ ਕੀਤਾ ਜਾਵੇਗਾ। ਸੋ ਜਿਹੜਾ ਕੰਪਿਊਟਰ ਜਨਰੇਟਡ ਇਮੇਜ ਸੀ, ਉਹਦੇ ਰਾਹੀਂ ਨਾਨਕ ਸ਼ਾਹ ਫਕੀਰ ਜਿਹੜੀ ਸੀ, ਉਹ ਫਿਲਮ ਦੁਬਾਰਾ ਤਿਆਰ ਹੁੰਦੀ ਹੈ। ਤੇ ਪਰ ਸਿੱਖ ਕੌਮ ਦੇ ਜਾਂ ਸਿੱਖ ਸੰਸਥਾਵਾਂ ਦੇ ਦਬਾਅ ਦੇ ਵਿੱਚ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਫਿਲਮ ਦੇ ਉੱਪਰ ਪਾਬੰਦੀ ਦੀ ਗੱਲ ਕਰਨੀ ਪੈਂਦੀ ਹੈ, ਜਦੋਂ ਕਿ ਉਸ ਫਿਲਮ ਦੇ ਨਿਰਦੇਸ਼ਕ ਜਾਂ ਉਸ ਫਿਲਮ ਨੂੰ ਬਣਾਉਣ ਵਾਲੇ ਜਾਂ ਪੈਸੇ ਲਾਉਣ ਵਾਲੇ ਜਿਹੜੇ ਕਹਿ ਸਕਦੇ ਹੋ ਕਿ ਸ਼ਖਸੀਅਤਾਂ ਜਾਂ ਜਿਹੜੇ ਸੱਜਣ ਨੇ, ਉਹਨਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਉਹਨਾਂ ਨੂੰ ਪ੍ਰਵਾਨਗੀ ਦੇ ਚੁੱਕੀ ਸੀ। ਔਰ ਇਹੀ ਕਾਰਨ ਸੀ ਕਿ ਉਹ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਹੁੰਦਾ ਹੈ। ਹੁੰਦਾ ਇਹ ਹੈ ਕਿ ਬੇਸ਼ੱਕ ਸਿਨੇਮਿਆਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਫਿਲਮਾਇਆ ਗਿਆ ਜਾਂ ਨਹੀਂ ਵਿਖਾਇਆ ਜਾ ਸਕਿਆ, ਪਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਇਹ ਫਿਲਮ ਜਿਹੜੀ ਉਹ ਅੱਜ ਵੀ ਚੱਲ ਰਹੀ ਹੈ। ਸੋ ਇਹਦੇ ਕਾਰਨਾਂ ਨੂੰ ਸਮਝੀਏ ਕਿ ਇਸ ਰਾਹ ਨੂੰ ਕਿਹਨੇ ਖੋਲ੍ਹਿਆ। ਜ਼ਿਕਰਯੋਗ ਹੈ, ਜੇਕਰ ਕੁਝ ਹੀ ਸਮੇਂ ਦੀ ਗੱਲ ਕਰੀਏ ਕਿ ਜਿਹੜਾ ਵੀ ਹੁਣ ਵਰਤਾਰੇ ਵਾਪਰ ਰਹੇ ਨੇ, ਬਾਰ-ਬਾਰ ਮੀਟਿੰਗਾਂ ਕਰਨੀਆਂ ਪੈ ਰਹੀਆਂ ਨੇ, ਫਿਲਮਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਕਿੱਥੋਂ ਤੱਕ ਦਿਖਾਉਣ ਦੀ ਕੋਈ ਮਾਪਦੰਡ ਜਾਂ ਹੱਦਬੰਦੀ ਤੈਅ ਕੀਤੀ ਜਾਵੇ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਕਾਰਨ ਜਿਹੜੀ ਉਹ ਪਏ ਨੇ ਕਿ ਅਸੀਂ ਆਪਣੇ ਹੀ ਕੀਤੇ ਹੋਏ ਜਿਹੜੇ ਫੈਸਲੇ ਸੀ, ਉਹਨਾਂ ਦੇ ਉੱਪਰ ਟਿਕ ਨਾ ਸਕੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਅਸੀਂ ਆਪ ਹੀ ਆਪਣੇ ਸਿਧਾਂਤਾਂ ਤੋਂ ਥਿੜਕ ਜਾਂਦੇ ਹਾਂ, ਤਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਨੂੰ ਤਾਂ ਮਨਾਹੀ ਕਰਨ ਦਾ ਜਿਹੜਾ ਉਹ ਮੌਕਾ ਜ਼ਰੂਰ ਮਿਲੇਗਾ। ਜੇਕਰ ਨਾਨਕ ਸ਼ਾਹ ਫਕੀਰ ਨੂੰ ਸ਼ੁਰੂ ਆਰੰਭ ਦੇ ਵਿੱਚ ਹੀ, ਜਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਐਨੀਮੇਸ਼ਨ ਜਾਂ ਕਾਰਟੂਨ ਫਿਲਮਾਂ ਆਈਆਂ ਸੀ, ਜੇ ਅਸੀਂ ਆਰੰਭ ਦੇ ਵਿੱਚ ਹੀ ਆਪਣੀ ਨੀਤੀ ਤੇ ਆਪਣੀ ਵਿਚਾਰਧਾਰਾ ਨੂੰ ਸਪਸ਼ਟ ਕੀਤਾ ਹੁੰਦਾ, ਤਾਂ ਸ਼ਾਇਦ ਇੱਥੋਂ ਤੱਕ ਜਿਹੜੀ ਗੱਲ ਜਿੱਥੋਂ ਤੱਕ ਹੁਣ ਗਈ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ, ਸ਼ਾਇਦ ਇੱਥੋਂ ਤੱਕ ਗੱਲ ਨਾ ਜਾਂਦੀ। ਪਰ ਉਹ ਗਈ ਇਸ ਕਰਕੇ ਹੈ ਕਿ ਅਸੀਂ ਹਰ ਗੱਲ ਦੇ ਉੱਪਰ ਕਿਤੇ ਨਾ ਕਿਤੇ ਆਪਣੇ ਕੌਮੀ ਸਿਧਾਂਤਾਂ ਦੇ ਅਨੁਸਾਰ ਜਾਂ ਆਪਣੀ ਵਿਚਾਰਧਾਰਾ ਦੇ ਅਨੁਸਾਰ ਪਹਿਰਾ ਦੇਣ ਤੋਂ ਬਿਲਕੁਲ ਅਸਮਰੱਥ ਰਹੇ। ਸੋ ਇਹ ਲੰਬਾ ਸਮਾਂ ਵਰਤਾਰਾ ਪਿਛਲੇ ਸਮੇਂ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ। ਫਿਰ ਇਸੇ ਤਰ੍ਹਾਂ ਦੇ ਨਾਲ ਕੁਝ ਐਸੀਆਂ ਫਿਲਮਾਂ ਫਿਰ ਆਉਂਦੀਆਂ ਨੇ ਜਿਹੜੀਆਂ CGI ਜਾਂ ਐਨੀਮੇਸ਼ਨ ਦਾ ਇੱਕ ਸੁਮੇਲ ਸੀ, ਪਰ ਸਿੱਖ ਕੌਮ ਦੇ ਅੰਦਰ ਫਿਰ ਰੋਹ ਪੈਦਾ ਹੁੰਦਾ, ਚਾਹੇ ਉਹ ਮੀਰੀ ਪੀਰੀ ਸੀ ਜਾਂ ਦਾਸਤਾਨੇ ਸਰਹੰਦ ਸੀ, ਉਹਦੇ ਵਿੱਚ ਵੀ ਸਿੱਖਾਂ ਦੇ ਪ੍ਰਤੀ ਇੱਕ ਰੋਹ ਪੈਦਾ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਨਾਲ ਸਿੱਖ ਸ਼ਹੀਦਾਂ ਨੂੰ ਜਾਂ ਸਿੱਖ ਜਰਨੈਲਾਂ ਜਾਂ ਗੁਰੂ ਸਾਹਿਬਾਨ ਨੂੰ ਦਰਸਾਉਣ ਦਾ ਜਾਂ ਫਿਲਮਾਉਣ ਦਾ ਰਾਹ ਨਾ ਖੋਲ੍ਹਿਆ ਜਾਵੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫਿਰ ਉਹਨਾਂ ਫਿਲਮਾਂ ਤੋਂ, ਕਹਿ ਸਕਦੇ ਹੋ ਕਿ ਆਪਣੇ ਆਪ ਤੋਂ ਦੂਰ ਕਰਨਾ ਪੈਂਦਾ ਹੈ। ਇੱਕ ਦੂਜੇ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਤੇ ਪਾਬੰਦੀ ਲਾਉਣੀ ਪੈਂਦੀ ਹੈ। ਉਸ ਤੋਂ ਬਾਅਦ ਦਾ ਜਿਹੜਾ ਘਟਨਾਕ੍ਰਮ ਫਿਰ ਇੱਕ ਵੱਖਰਾ ਸ਼ੁਰੂ ਹੋ ਜਾਂਦਾ ਹੈ ਜਦੋਂ ਮਸਤਾਨੇ ਫਿਲਮ ਆ ਜਾਂਦੀ ਹੈ। ਜਿੱਥੋਂ ਤੱਕ ਮਸਤਾਨੇ ਫਿਲਮ ਦੀ ਗੱਲ ਹੈ, ਮਸਤਾਨੇ ਫਿਲਮ ਦੇ ਵਿੱਚ ਜਿਹੜੇ ਇਤਿਹਾਸਕ ਵਰਤਾਰੇ ਨੇ, ਉਹਨਾਂ ਦੀ ਜਗ੍ਹਾ ਜਾਂ ਫਿਰ ਉਹਨਾਂ ਦੇ ਜਿਹੜੇ ਨਾਇਕ ਜਾਂ ਫਿਰ ਉਹਨਾਂ ਦੇ ਜਿਹੜੀ ਤਾਰੀਖਾਵਲੀ ਤੇ ਜਿਹੜੇ ਤੱਥ ਨੇ, ਉਹ ਸਿੱਖ ਇਤਿਹਾਸ ਦੇ ਅਸਲ ਤੱਥਾਂ ਦੇ ਨਾਲ ਕਿਤੇ ਮੇਲ ਨਹੀਂ ਖਾਂਦੇ, ਪਰ ਫਿਰ ਵੀ ਇਤਿਹਾਸ ਦੀ ਇੱਕ ਵੱਡੀ ਘਟਨਾ ਨੂੰ ਉਹਦੇ ਵਿੱਚ ਫਿਲਮਾਇਆ ਗਿਆ। ਸੋ ਉਹਦੇ ਪ੍ਰਤੀ ਸਿੱਖਾਂ ਦੇ ਵਿੱਚ ਇਹ ਭਾਵਨਾ ਨੇ ਜਨਮ ਲਿਆ ਕਿ ਇਵੇਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਤੇ ਮੇਰੇ ਖਿਆਲ ਦੇ ਨਾਲ ਉਸ ਫਿਲਮ ਦਾ ਇਤਿਹਾਸਕ ਅੰਸ਼ਾਂ ਦੇ ਜਾਂ ਇਤਿਹਾਸਕ ਵਰਤਾਰਿਆਂ ਦੀ ਤਾਰੀਖਾਵਲੀ, ਜਿਸ ਨੂੰ ਅਸੀਂ ਕ੍ਰੋਨੋਗ੍ਰਾਫੀ ਕਹਿ ਸਕਦੇ ਹਾਂ, ਇਵੇਂ ਦੇ ਅੰਸ਼ਾਂ ਨੂੰ ਲੈ ਕੇ ਮੈਂ ਜਾਂ ਸਰਦਾਰ ਬਲਦੀਪ ਸਿੰਘ ਰਾਮੂਵਾਲੀਆ ਜਾਂ ਕੁਝ ਵੀਰ ਹੋਰਾਂ ਨੇ ਆਪਣਾ ਵਿਰੋਧ ਤਾਂ ਜ਼ਰੂਰ ਪ੍ਰਗਟਾਇਆ, ਪਰ ਬਹੁਤ ਵੱਡੇ ਪੱਧਰ ਦੇ ਉੱਪਰ ਉਸ ਫਿਲਮ ਦੇ ਵਿੱਚ ਸਿੱਖਾਂ ਪ੍ਰਤੀ ਕੋਈ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਕੋਈ ਇਸ ਤਰ੍ਹਾਂ ਦਾ ਪੱਖ ਪੇਸ਼ ਨਹੀਂ ਹੋਇਆ ਕਿ ਇਵੇਂ ਦੀਆਂ ਫਿਲਮਾਂ ਨਹੀਂ ਆਉਣੀਆਂ ਚਾਹੀਦੀਆਂ। ਸੋ ਸਿੱਖਾਂ ਨੇ ਉਸ ਨੂੰ ਸਵੀਕਾਰ ਕਰ ਲਿਆ। ਪਰ ਉਹਦੇ ਤੋਂ ਬਾਅਦ ਫਿਰ ਅਗਲਾ ਵਰਤਾਰਾ ਆ ਜਾਂਦਾ ਹੈ, ਅਕਾਲ ਫਿਲਮ ਆਉਂਦੀ ਹੈ, ਜਿਹਦੇ ਵਿੱਚ ਵਿਖਾਈਆਂ ਗਈਆਂ ਘਟਨਾਵਾਂ ਕਾਲਪਨਿਕ ਨੇ। ਔਰ ਮੈਂ ਇੱਕ ਗੱਲ ਵੀ ਬੜਾ ਸਪਸ਼ਟ ਕਰ ਦਿਆਂ ਕਿ ਇਹਦਾ ਜਿਹੜਾ ਕਾਸਟਿਊਮ ਹੈ, ਇਹਦਾ ਪਹਿਰਾਵਾ ਲਾ ਲਈਏ, ਖਾਸ ਕਰਕੇ ਇਹਦਾ ਜਿਹੜਾ ਸਮਾਂ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਾ, ਉਸ ਸਮੇਂ ਦੇ ਵਿੱਚ ਸਿੱਖਾਂ ਦਾ ਪਹਿਰਾਵਾ, ਸਿੱਖਾਂ ਦੇ ਸ਼ਸਤਰ, ਸਿੱਖਾਂ ਦਾ ਕਹਿ ਸਕਦੇ ਹੋ ਕਿ ਜਿਹੜੀ ਜੰਗੀ ਨੀਤੀ, ਸਿੱਖਾਂ ਦੀ ਵਿਚਾਰਧਾਰਾ, ਉਹ ਕਿਸੇ ਵੀ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਪੇਸ਼ ਨਹੀਂ ਜਾਂ ਪ੍ਰਦਰਸ਼ਿਤ ਨਹੀਂ ਹੁੰਦੀ। ਪਰ ਫਿਰ ਵੀ ਇਹਦੇ ਖਿਲਾਫ ਇੱਕ ਰੋਹ ਪੈਦਾ ਹੁੰਦਾ ਹੈ ਕਿ ਜਿਹੜੀਆਂ ਫਿਲਮਾਂ ਦੇ ਵਿੱਚ ਸਿੱਖ ਬਾਣੇ ਨੂੰ ਤੇ ਸਿੱਖ ਸ਼ਸਤਰਾਂ ਨੂੰ ਤੇ ਸਾਡੀ ਆ ਜਾ ਕੇ ਵਿਚਾਰਧਾਰਕ ਪ੍ਰਣਾਲੀ ਨੂੰ ਠੇਸ ਲੱਗਦੀ ਹੈ, ਉਹ ਫਿਲਮਾਂ ਅਸੀਂ ਪ੍ਰਵਾਨ ਨਹੀਂ ਕਰਾਂਗੇ। ਹੁੰਦਾ ਕੀ ਹੈ ਕਿ ਸਿਨੇਮਿਆਂ ਦੇ ਵਿੱਚ ਉਸ ਫਿਲਮ ਦੇ ਪੋਸਟਰ ਵੀ ਪਾੜੇ ਜਾਂਦੇ ਨੇ, ਵਿਰੋਧਤਾ ਵੀ ਹੁੰਦੀ ਹੈ ਤੇ ਉਹ ਫਿਲਮ ਜਿਹੜੀ ਹੈ ਸਿਨੇਮਿਆਂ ਦੇ ਵਿੱਚ ਕਹਿ ਸਕਦੇ ਹੋ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਖਿੱਚਣ ਦੇ ਵਿੱਚ ਨਾਕਾਮ ਰਹਿੰਦੀ ਹੈ। ਫਿਰ ਅਗਲੀ ਗੱਲ ਹੋਰ ਆ ਜਾਂਦੀ ਹੈ ਕਿ ਬੇਸ਼ੱਕ ਉਹ ਵੀ ਫਿਲਮਾਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀਆਂ ਜਾਂ ਚੱਲਦੀਆਂ ਹੋਣਗੀਆਂ, ਪਰ ਉਹਦੇ ਤੋਂ ਬਾਅਦ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੇਰ ਵੀ ਆਪਣੇ ਕੀਤੇ ਹੋਏ ਫੈਸਲਿਆਂ ਦੀ ਰੋਸ਼ਨੀ ਦੇ ਵਿੱਚ ਕੋਈ ਦੁਸ਼ਟ ਫੈਸਲਾ ਨਹੀਂ ਲੈ ਸਕੀ। ਉਸ ਤੋਂ ਬਾਅਦ ਤੀਸਰੀ ਫਿਲਮ ਆ ਜਾਂਦੀ ਹੈ ਗੁਰੂ ਨਾਨਕ ਨਾਮ ਜਹਾਜ਼। ਹੁਣ ਗੁਰੂ ਨਾਨਕ ਨਾਮ ਜਹਾਜ਼ ਦਾ ਸਾਰਾ ਘਟਨਾਕ੍ਰਮ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ ਇੱਕ ਸੱਚੀ ਘਟਨਾ ਦੇ ਉੱਪਰ ਆਧਾਰਿਤ ਹੈ, ਪਰ ਇਹਦੀ ਓਨੀ ਵਿਰੋਧਤਾ ਨਹੀਂ ਹੁੰਦੀ ਜਿੰਨੀ ਅਕਾਲ ਦੀ ਵਿਰੋਧਤਾ ਹੁੰਦੀ ਹੈ। ਹੁਣ ਉਹਦੇ ਵਿੱਚ ਫਿਰ ਕੁਝ ਕਾਰਨ ਨੇ, ਜਿਨ੍ਹਾਂ ਕਾਰਨਾਂ ਨੂੰ ਬੜੀ ਸੂਖਮਤਾ ਦੇ ਨਾਲ ਵੇਖਣਾ ਪਵੇਗਾ, ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਤਿਆਂ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਕਿਸੇ ਸ਼ਹੀਦ ਨੂੰ ਨਹੀਂ ਫਿਲਮਾਇਆ ਜਾ ਸਕਦਾ, ਤੇ ਇਹਦੇ ਵਿੱਚ ਸਰਦਾਰ ਮੇਵਾ ਸਿੰਘ ਸ਼ਹੀਦ ਨੇ।
ਦੂਸਰੀ ਗੱਲ ਇਹ ਹੈ ਕਿ ਕੀ ਜਿਹੜਾ ਸ਼ਹੀਦ ਨੇ ਉਹਨਾਂ ਨੂੰ ਸਦੀਆਂ ਦੇ ਅਸੀਂ ਕਾਲ ਦੇ ਵਿੱਚ ਰੱਖ ਕੇ ਅੱਜ ਦੇ ਹਿਸਾਬ ਦੇ ਨਾਲ ਅਸੀਂ ਉਸ ਨੂੰ ਪਰਿਭਾਸ਼ਿਤ ਕਰਾਂਗੇ ਕਿ ਐਸ ਸਦੀ ਦਾ ਸ਼ਹੀਦ ਵਿਖਾਇਆ ਜਾ ਸਕਦਾ ਤੇ ਐਸ ਸਦੀ ਦਾ ਸ਼ਹੀਦ ਨਹੀਂ ਵਿਖਾਇਆ ਜਾ ਸਕਦਾ। 18ਵੀਂ ਸਦੀ ਦੇ ਸ਼ਹੀਦ ਵਿਖਾਏ ਜਾ ਸਕਦੇ ਨੇ, 19ਵੀਂ ਸਦੀ ਜਾਂ 20ਵੀਂ ਸਦੀ ਦੇ ਸ਼ਹੀਦਾਂ ਨੂੰ ਨਹੀਂ ਵਿਖਾਇਆ, ਜਿਹੜਾ ਉਹ ਵਿਖਾਇਆ ਜਾ ਸਕਦਾ, 18ਵੀਂ ਸਦੀ ਦੇ ਨਹੀਂ ਵਿਖਾਏ ਜਾ ਸਕਦੇ। ਸੋ ਕਿਤੇ ਨਾ ਕਿਤੇ ਕਹਿਣ ਤੋਂ ਭਾਵ ਤੇ ਇਹ ਨਾ ਕਿ ਸਿੱਖੀ ਵੀ ਉਹੀ ਹੈ, ਅੰਮ੍ਰਿਤ ਵੀ ਉਹੀ ਹੈ, ਸਿੱਖ ਵੀ ਉਹੀ ਹੈ, ਉਹਦੀ ਦ੍ਰਿੜਤਾ ਵੀ ਉਹੀ ਹੈ, ਉਹਦਾ ਸੰਘਰਸ਼ ਵੀ ਉਹੀ ਹੈ, ਉਹਦੀ ਸ਼ਹਾਦਤ ਵੀ ਉਹੀ ਹੈ। ਪਰ ਐਸ ਸਦੀ ਦਾ ਜੇਕਰ ਅਸੀਂ ਸਿੱਖ ਸ਼ਹੀਦ ਵਿਖਾਓਗੇ ਤੇ ਸਾਨੂੰ ਇਤਰਾਜ਼ ਹੈ, ਪਰ ਜੇਕਰ ਇਸ ਸਦੀ ਦਾ ਵਿਖਾਓਗੇ ਸਾਡਾ ਕੋਈ ਇਤਰਾਜ਼ ਨਹੀਂ। ਸੋ ਇਹ ਸਾਰੇ ਵਰਤਾਰਿਆਂ ਦੇ ਵਿੱਚ ਸਾਨੂੰ ਇਹ ਗੱਲ ਸਮਝਣ ਦੀ ਲੋੜ ਸੀ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਸੁਹਿਰਦ ਸੱਜਣਾਂ ਨੇ ਜਿਹੜੇ ਫੈਸਲੇ ਕੀਤੇ ਸੀ, ਅਸੀਂ ਉਹਨਾਂ ਦੇ ਉੱਪਰ ਪੂਰਾ ਨਹੀਂ ਉਤਰ ਸਕੇ। ਉਹਦੇ ਵਿੱਚ ਸਿੱਖ ਕੌਮ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਦਾਇਰੇ ਦੇ ਵਿੱਚ ਆ ਜਾਂਦੀ ਹੈ ਕਿ ਅਸੀਂ ਆਪਣੇ ਜਿਹੜੇ ਪੈਦਾ ਕੀਤੇ ਹੋਏ ਮਾਪਦੰਡ ਸੀ ਜਾਂ ਦਿੱਤੇ ਹੋਏ ਜਿਹੜੇ ਦਿਸ਼ਾ ਨਿਰਦੇਸ਼ ਸੀ, ਉਹਨਾਂ ਦੇ ਉੱਪਰ ਅਸੀਂ ਪੂਰੇ ਨਹੀਂ ਉਤਰ ਸਕੇ। ਸੋ ਇਹ ਤੇ ਮੈਂ ਕੁਝ ਗੱਲਾਂ ਕੀਤੀਆਂ ਨੇ। ਹੁਣ ਅਸੀਂ ਆ ਜਾਂਦੇ ਹਾਂ ਕਿ ਜਿਹੜਾ Dhruv Rathee ਨੇ, ਵੇਖੋ, ਇੱਕ ਗੱਲ ਤਾਂ ਮੈਂ ਅਕਸਰ ਵੀ ਕਹਿੰਦਾ ਹੁੰਦਾ ਤੇ ਬੜੀ ਸਪਸ਼ਟਤਾ ਦੇ ਨਾਲ ਸੋਚਣ ਦੀ ਲੋੜ ਹੈ, ਇਤਿਹਾਸਕਾਰੀ ਤੇ ਇਤਿਹਾਸ ਦੀ ਪੇਸ਼ਕਾਰੀ ਦੋ ਵੱਖ-ਵੱਖ ਚੀਜ਼ਾਂ ਨੇ। ਜਦੋਂ ਅਸੀਂ ਇਤਿਹਾਸਕਾਰੀ ਕਰਦੇ ਹਾਂ ਤੇ ਸੱਚ ਜਾਣਿਓ ਫਿਰ ਇਤਿਹਾਸ ਦੇ ਵਹਿਣ 'ਚ ਵਹਿਣਾ ਪੈਂਦਾ ਹੈ। ਜਦੋਂ ਪੇਸ਼ਕਾਰੀ, ਜਿਸ ਦਾ ਨਿਸ਼ਾਨਾ ਕੇਵਲ ਪੇਸ਼ਕਾਰੀ ਹੋਵੇ, ਤਾਂ ਉਹਦੇ ਵਿੱਚ ਹੁੰਦਾ ਹੈ ਕਿ ਇਤਿਹਾਸ ਦੀਆਂ ਚਾਰ ਕਿਤਾਬਾਂ, ਅੱਜ ਕੱਲ੍ਹ ਤਾਂ ਕਿਤਾਬਾਂ ਵੀ ਪੜ੍ਹਨ ਦੀ ਲੋੜ ਨਹੀਂ ਹੈ, ਵਿਕੀਪੀਡੀਆ ਜਾਂ ਫਿਰ ਗੂਗਲ ਦੇ ਉੱਪਰ ਕੁਛ ਪਏ PDF ਅੰਸ਼ਾਂ ਦੇ ਹਵਾਲੇ ਦੇ ਕੇ ਇੱਕ ਇਤਿਹਾਸ ਦੇ ਤੱਥਾਂ ਨੂੰ ਬੜਾ ਸਨਸਨੀਖੇਜ ਬਣਾ ਕੇ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ ਕਿ ਅੱਜ ਤੋਂ ਪਹਿਲਾਂ ਤਾਂ ਤੁਸੀਂ ਇਸ ਗੱਲ ਨੂੰ ਜਾਣਦੇ ਨਹੀਂ ਸੀ। ਇਹ ਗੱਲ ਠੀਕ ਹੈ, ਸਾਡੇ ਨੌਜਵਾਨਾਂ ਦੇ ਵਿੱਚ ਇਤਿਹਾਸ ਨੂੰ ਪੜ੍ਹਨ ਦਾ, ਤਾਰੀਖ ਨੂੰ ਘੋਖਣ ਦਾ ਰੁਝਾਨ ਬਹੁਤ ਘਟਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜੋ ਮਰਜ਼ੀ ਜਿਹੜਾ ਉਹਨਾਂ ਦੇ ਦਿਮਾਗ ਦੇ ਵਿੱਚ ਪਾਉਣਾ ਸ਼ੁਰੂ ਕਰ ਦਈਏ। ਸੋ ਇਹ ਵਰਤਾਰਾ ਵੀ ਇੱਕ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਕਿ ਇਤਿਹਾਸਕਾਰੀ ਤੇ ਇਤਿਹਾਸ ਦੀ ਪੇਸ਼ਕਾਰੀ ਦੋ ਵੱਖ-ਵੱਖ ਚੀਜ਼ਾਂ ਨੇ। ਅਸੀਂ ਬਤੌਰ ਇਤਿਹਾਸ ਦੇ ਵਿਦਿਆਰਥੀ ਜਦੋਂ ਅਸੀਂ ਸੰਗਤ ਦੇ ਵਿੱਚ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੇ ਮਨ ਦੇ ਉੱਪਰ ਸੰਗਤ ਦੇ ਵਿੱਚ ਖੜ੍ਹੇ ਹੋ ਕੇ ਸੰਬੋਧਿਤ ਕਰਨ ਦੇ ਦੌਰਾਨ ਇੱਕ ਵੱਡਾ ਇਹ ਪੱਖ ਹੁੰਦਾ ਹੈ ਕਿ ਸਾਡੀ ਜ਼ੁਬਾਨ ਦੇ ਵਿੱਚੋਂ ਕੋਈ ਐਸੀ ਗੱਲ ਨਾ ਨਿਕਲ ਜਾਵੇ ਜਿਹੜੀ ਸਿੱਖ ਇਤਿਹਾਸ ਦੇ ਨਾਲ ਜਾਂ ਸਾਡੀ ਕਿਸੇ ਸ਼ਖਸੀਅਤ ਦੇ ਨਾਲ ਇਨਸਾਫ ਨਾ ਕਰਦੀ ਹੋਵੇ। ਜਾਂ ਫਿਰ ਜਦੋਂ ਅਸੀਂ ਸੰਗਤ 'ਚ ਬੋਲ ਰਹੇ ਹੁੰਦੇ ਹਾਂ, ਅਸੀਂ ਜਵਾਬਦੇਹ ਹੁੰਦੇ ਹਾਂ ਕਿ ਕੋਈ ਵੀ ਗੱਲ ਸਿੱਖ ਵਿਚਾਰਧਾਰਾ ਦੇ ਵਿਰੋਧ ਦੇ ਵਿੱਚ ਸਾਡੀ ਜ਼ੁਬਾਨ ਤੋਂ ਆਈ ਤਾਂ ਬੈਠੀ ਹੋਈ ਜਿਹੜੀ ਸਿੱਖ ਸੰਗਤ ਹੈ, ਇਹਨੇ ਉਸੇ ਵੇਲੇ ਸਾਨੂੰ ਸਵਾਲ ਕਰ ਦੇਣਾ ਜਾਂ ਫਿਰ ਕਿਸੇ ਨਾ ਕਿਸੇ ਰੂਪ 'ਚ ਸਾਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇਗਾ। ਹੁਣ ਸਮੱਸਿਆ ਇਹ ਹੈ ਕਿ ਅਸੀਂ ਕਮਰਿਆਂ 'ਚ ਬੈਠ ਕੇ ਇਤਿਹਾਸਕਾਰ ਨਹੀਂ ਰਹੇ, ਅਸੀਂ ਇਤਿਹਾਸ ਦੇ ਪੇਸ਼ਕਾਰ ਬਣ ਗਏ। ਅਸੀਂ ਚਾਰ ਕਿਤਾਬਾਂ ਰੱਖਦੇ ਹਾਂ, ਜੋ ਮਰਜ਼ੀ ਬੋਲਣਾ, ਜੋ ਮਰਜ਼ੀ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਬੜਾ ਸਨਸਨੀਖੇਜ ਬਣਾ ਕੇ ਇਤਿਹਾਸ ਨੂੰ ਪੇਸ਼ ਕਰਦੇ ਹਾਂ ਕਿ ਆਹ ਗੱਲ ਤਾਂ ਤੁਸੀਂ ਜਾਣਦੇ ਨਹੀਂ ਸੀ। ਤੇ ਇੱਕ ਗੱਲ ਮੈਂ ਦਾਅਵੇ ਨਾਲ ਕਹਿੰਦਾ ਕਿ ਮੈਨੂੰ ਸਮੇਤ ਮੇਰੇ ਅੱਜ ਦਾ ਕੋਈ ਇਤਿਹਾਸਕਾਰ ਜਾਂ ਇਤਿਹਾਸਕਾਰ ਦਾ ਪੇਸ਼ਕਾਰ ਦੱਸ ਦੇ ਕਿ ਆਹ ਗੱਲ ਜਿਹੜੀ ਹੈ ਉਹ ਸਾਡੇ ਪੁਰਾਤਨ ਸਿੱਖ ਲੇਖਕ ਨਹੀਂ ਸੀ ਜਾਣਦੇ। ਇਹ ਗੱਲ ਵੱਖਰੀ ਹੈ ਕਿ ਸੁਹਿਰਦ ਸਿੱਖ ਲੇਖਕ ਕੁਝ ਗੱਲਾਂ ਨੂੰ ਆਪਣੀ ਜ਼ੁਬਾਨ ਜਾਂ ਕਲਮ ਤੋਂ ਲਾਂਭੇ ਜ਼ਰੂਰ ਰੱਖਦੇ ਸੀ ਕਿ ਆਹ ਗੱਲ ਜੇਕਰ ਕੌਮ 'ਚ ਆਉਂਦੀ ਹੈ ਤਾਂ ਅੱਜ ਦੇ ਸਮੇਂ 'ਚ ਕੌਮ 'ਚ ਇਸ ਦਾ ਨੁਕਸਾਨ ਹੈ, ਜਾਂ ਫਿਰ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਇਸ ਦੇ ਨਾਲ ਝੱਗਾ ਚੁੱਕਣ ਦੇ ਨਾਲ ਆਪਣਾ ਢਿੱਡ ਨੰਗਾ ਹੋਣਾ। ਸੋ ਉਹ ਸਾਡੇ ਵਿਦਵਾਨ ਸਿਆਣੇ ਜ਼ਰੂਰ ਸੀ ਤੇ ਅੱਜ ਜਿਹੜੀਆਂ ਗੱਲਾਂ ਉਹਨਾਂ ਨੇ ਲੁਕਾਉਣ ਦਾ ਯਤਨ ਕੀਤਾ, ਅੱਜ ਪ੍ਰਗਟ ਕਰਕੇ ਅਸੀਂ ਕਹਿੰਦੇ ਕਿ ਬੜਾ ਨਵਾਂ ਤੱਥ ਪੇਸ਼ ਕਰ ਦਿੱਤਾ। ਕੋਈ ਨਵਾਂ ਤੱਥ ਪੇਸ਼ ਨਹੀਂ ਹੋ ਰਿਹਾ, ਕੁਝ ਨਵਾਂ ਨਹੀਂ ਹੋ ਰਿਹਾ। ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ ਹੁੰਦਾ ਕਿ ਜਿੰਨਾ ਕੰਮ ਡਾਕਟਰ ਗੰਡਾ ਸਿੰਘ ਨੇ ਕੀਤਾ, ਉਹਦਾ ਤਾਂ ਹਰ ਇੱਕ ਜਿਹੜਾ ਅੱਖਰ ਹੈ ਨਾ, ਉਹ ਵੀ ਨਵੀਂ ਪੇਸ਼ਕਾਰੀ ਹੈ ਇਤਿਹਾਸ ਦੀ। ਉਹਨਾਂ ਦਾ ਹਰ ਅੰਸ਼ ਜਿਹੜਾ ਉਹ ਨਵਾਂ ਹੈ। ਸੋ ਇਸ ਕਰਕੇ ਇਹ ਜਿਹੜੇ ਇਤਿਹਾਸ ਦਾ ਸਨਸਨੀਖੇਜ ਪ੍ਰਗਟਾਵਾ ਕਰਨ ਦੀ ਪੇਸ਼ਕਾਰੀ ਦੀ ਭਾਵਨਾ ਸਾਡੇ ਅੰਦਰ ਪੈਦਾ ਹੋਈ, ਇਹਨੇ ਸਹੀ ਅਰਥਾਂ ਦੇ ਵਿੱਚ ਇਤਿਹਾਸ ਦਾ, ਇਤਿਹਾਸਕਾਰੀ ਦਾ, ਇਤਿਹਾਸ ਦੀ ਖੋਜਾਰਥੀਆਂ ਦਾ ਇੱਕ ਵੱਡਾ ਨੁਕਸਾਨ ਕੀਤਾ ਹੈ। ਸਾਡੇ ਬੱਚੇ ਵੀ ਉਸੇ ਲਈ ਤੁਰ ਪਏ ਨੇ ਕਿ ਉਹ ਵੀ ਵਿਕੀਪੀਡੀਆ ਦੇ ਉੱਪਰ ਅੰਸ਼ ਲੈ ਕੇ ਜਿਹੜਾ ਉਹ ਇਤਿਹਾਸ ਦੀ ਪੇਸ਼ਕਾਰੀ ਨੂੰ ਸਹੀ ਸਾਬਤ ਕਰਨ ਜਾਂ ਸਰੋਤ ਦੇਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ। ਸੋ ਜਿਸ ਤਰ੍ਹਾਂ Dhruv Rathee ਹੈ, ਉਹਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲੈ ਕੇ ਸਿੱਖ ਇਤਿਹਾਸ ਨੂੰ ਦੱਸਣ ਦਾ ਯਤਨ ਕੀਤਾ। ਹੋ ਸਕਦਾ ਉਹਦੀ ਭਾਵਨਾ ਜਿਹੜੀ ਹੈ, ਮੈਂ ਕਿਸੇ ਦੇ ਅੰਦਰ ਦੇ ਬਾਰੇ ਕੋਈ ਨਹੀਂ ਜਾਣਦਾ ਹੁੰਦਾ, ਪਰ ਮੈਂ ਕਹਿੰਦਾ ਕਿ ਹੋ ਸਕਦਾ ਕਿਸੇ ਦੀ ਭਾਵਨਾ ਸ਼ੁਭ ਹੋਵੇ, ਉਹ ਭਾਵਨਾ ਅਸ਼ੁਭ ਨਾ ਹੋਵੇ। ਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜਾ ਤੁਹਾਡੇ ਸ਼ਬਦਾਂ ਨੂੰ ਚਿੱਤਰ ਤੇ ਤੁਹਾਡੇ ਸ਼ਬਦਾਂ ਨੂੰ ਚਾਲ ਤਾਂ ਦੇ ਸਕਦਾ, ਪਰ ਇਹ ਤੁਹਾਡੇ ਸ਼ਬਦਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝ ਸਕਦਾ। ਮਿਸਾਲ ਦੇ ਤੌਰ ਤੇ ਜਿਸ ਤਰ੍ਹਾਂ ਦੇ ਨਾਲ ਉਸ ਨੇ ਆਪਣੀ ਵੀਡੀਓ 'ਚ ਗੁਰੂ ਸਾਹਿਬ ਦੀਆਂ ਅੱਖਾਂ ਦੇ ਵਿੱਚੋਂ ਵਹਿੰਦੇ ਹੋਏ ਹੰਝੂ ਵਿਖਾਏ ਨੇ। ਸੋ ਕਹਿਣਾ ਕਿ ਗੁਰੂ ਸਾਹਿਬ ਦੇ ਪਿਤਾ ਦੀ ਸ਼ਹਾਦਤ ਹੋਈ ਤੇ ਗੁਰੂ ਸਾਹਿਬ ਦੇ ਹਾਲਾਤ ਕੀ ਹੋਣਗੇ, ਆਰਟੀਫਿਸ਼ੀਅਲ ਇੰਟੈਲੀਜੈਂਸ ਉਸ ਅੱਖਾਂ 'ਚੋਂ ਵਹਿੰਦੇ ਹੰਝੂਆਂ ਨੂੰ ਪੇਸ਼ ਕਰੇਗਾ। ਪਰ ਜਦੋਂ ਤੁਸੀਂ ਜਜ਼ਬਾਤ ਤੇ ਭਾਵਨਾਵਾਂ ਦੀ ਗੱਲ ਕਰੋਗੇ ਤੇ ਆਪਣੇ ਇਤਿਹਾਸ ਦੇ ਵਿੱਚੋਂ ਵਾਚਣ ਦਾ ਯਤਨ ਕਰੋਗੇ ਤੇ ਤੁਹਾਨੂੰ ਹਕੀਮ ਅੱਲਾ ਯਾਰ ਖਾਂ ਜੋਗੀ ਵਰਗੇ ਜਿਹੜੇ ਕਵੀ ਨੇ, ਉਹਨਾਂ ਦੀ ਰਚਨਾ ਦੇ ਵਿੱਚੋਂ ਵੀ ਇਹ ਪੱਖ ਬੜੀ ਬੁਲੰਦੀ ਨਾਲ ਪੇਸ਼ ਹੋਵੇਗਾ ਕਿ ਕਟਵਾ ਕੇ ਪਿਸਰ ਚਾਰ ਏਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜ੍ਹਾਇਆ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਆਪਣੇ ਚਾਰ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਆਪਣੀ ਅੱਖ ਦੇ ਵਿੱਚ ਇੱਕ ਹੰਝੂ ਨਹੀਂ ਆਉਣ ਦਿੱਤਾ। ਸੋ ਇਸ ਤਰ੍ਹਾਂ ਦੇ ਨਾਲ ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਇਸ ਤਰ੍ਹਾਂ ਦੀ ਚਿੱਤਰ ਸਿਰਜਣਾ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਸ਼ਬਦਾਂ ਨੂੰ ਚਿੱਤਰ ਦਾ ਰੂਪ ਤਾਂ ਦਿੱਤਾ ਜਾ ਸਕਦਾ ਹੈ, ਪਰ ਸ਼ਬਦਾਂ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦਾ ਪ੍ਰਗਟਾਅ ਨਹੀਂ ਕੀਤਾ ਜਾ ਸਕਦਾ। ਸੋ ਮੇਰਾ ਤਾਂ ਇਹੀ ਸੁਝਾਅ ਹੈ ਕਿ ਇਹਦੇ ਪਿੱਛੇ ਜਿੰਨਾ ਚਿਰ ਤੱਕ ਆ ਕੁਛ ਦਿਨਾਂ ਦੀ ਗੱਲ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਸ ਮਸਲੇ ਨੂੰ ਲੈ ਕੇ ਇੱਕ ਮੀਟਿੰਗ ਵੀ ਹੋਈ ਸੀ ਤੇ ਉਸ ਮੀਟਿੰਗ ਦੇ ਵਿੱਚ ਵੀ ਮੈਂ ਸੁਝਾਅ ਹੀ ਦਿੱਤੇ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਫਿਲਮਾਂ ਦੇ ਨਿਰਦੇਸ਼ਕ, ਡਾਇਰੈਕਟਰ ਜਾਂ ਫਿਰ ਜਿੰਨੇ ਵੀ ਨੇ, ਅਸੀਂ ਇਹਨਾਂ ਨੂੰ ਤਾਂ ਕਿਸੇ ਨਾ ਕਿਸੇ ਰੂਪ 'ਚ ਸਮਝਾ ਸਕਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਬਾਰੇ ਆਪਣਾ ਪੱਖ ਸਪਸ਼ਟ ਕਰਦਿਆਂ ਹੋਇਆਂ ਉਹਦਾ ਮੁਕਾਬਲਾ ਕਰਨ ਦੇ ਵਾਸਤੇ ਕੋਈ ਨੀਤੀ ਤਿਆਰ ਨਾ ਕੀਤੀ, ਸਾਡੇ ਕੋਲ IT ਦੇ ਬਹੁਤ ਸਾਰੇ ਜਾਣਕਾਰ ਗੁਰਸਿੱਖ ਨੌਜਵਾਨ ਨੇ ਜਿਹੜੇ ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਨੂੰ ਕਿਵੇਂ ਟੈਕਲ ਕਰਨਾ ਉਹ ਦੱਸ ਸਕਦੇ ਨੇ, ਸਮਝਾ ਸਕਦੇ ਨੇ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸਾਡੇ ਲਈ ਇੱਕ ਬਹੁਤ ਕਹਿ ਸਕਦੇ ਹੋ ਕਿ ਮਾੜੀ ਸ਼ੁਰੂਆਤ ਹੋਵੇਗੀ, ਜੇਕਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਜਿਸ ਤਰ੍ਹਾਂ ਦੇ ਨਾਲ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਨ ਦਾ ਪ੍ਰਚਲਨ ਸ਼ੁਰੂ ਹੋ ਗਿਆ ਤੇ ਆਉਣ ਵਾਲੇ ਸਮੇਂ 'ਚ ਰਹੇਗਾ, ਉਹਦੇ ਬਾਰੇ ਅਸੀਂ ਆਪਣਾ ਕਿਹੜਾ ਰੁਖ ਅਪਣਾਉਣਾ ਹੈ, ਜੇ ਅਸੀਂ ਉਹਦੇ ਬਾਰੇ ਸਪਸ਼ਟ ਨਹੀਂ ਹੈ ਤਾਂ ਅੱਜ Dhruv Rathee ਨੇ ਤੇ ਚਲੋ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਖਬਰ ਆ ਰਹੀ ਹੈ ਕਿ ਚੁੱਕ ਦਿੱਤੀ ਹੈ, ਕੱਲ੍ਹ ਨੂੰ ਕੋਈ ਹੋਰ ਪਾਵੇਗਾ, ਪਰਸੋਂ ਨੂੰ ਕੋਈ ਹੋਰ ਪਾਵੇਗਾ, ਫਿਰ ਉਹ ਨਹੀਂ ਚੁੱਕੇਗਾ। ਤੇ ਵੈਸੇ ਵੀ ਅੱਜ ਕੱਲ੍ਹ ਬਿਜਲਈ ਮਾਧਿਅਮਾਂ ਦੇ ਵਿੱਚ ਜਿਹੜੀ ਇੱਕ ਵਾਰੀ ਚੀਜ਼ ਆ ਜਾਂਦੀ ਹੈ ਉਹ ਕਦੀ ਖਤਮ ਨਹੀਂ ਹੁੰਦੀ। ਸੋ ਇਹਨੂੰ ਰੋਕਣ ਦੇ ਵਾਸਤੇ ਬੜੀ ਸੁਹਿਰਦਤਾ ਦੇ ਨਾਲ ਯਤਨ ਕਰਨ ਦੀ ਲੋੜ ਹੈ। ਇਹਨੂੰ ਇੱਕ ਵਰਤਾਰੇ ਦੇ ਅਲਾਰਮ ਦੇ ਰੂਪ ਦੇ ਵਿੱਚ ਲਈਏ ਕਿ ਸਾਨੂੰ ਇਹ ਪਤਾ ਲੱਗ ਗਿਆ, ਸਾਨੂੰ ਸੋਝੀ ਹੋ ਗਈ ਹੈ ਕਿ ਸਿੱਖ ਇਤਿਹਾਸ ਜਾਂ ਤਾਰੀਖ ਦੇ ਤੱਥਾਂ ਨੂੰ ਵਿਗਾੜਨ ਦੇ ਨਵੀਨਤਮ ਹਮਲੇ ਜਿਹੜੇ ਉਹ ਕਿਸ ਤਰ੍ਹਾਂ ਹੋ ਸਕਦੇ ਨੇ ਤੇ ਸਾਨੂੰ ਸੰਜੀਦਗੀ ਦੇ ਨਾਲ ਇਸ ਸਾਰੇ ਮੁੱਦੇ ਨੂੰ ਵਿਚਾਰਨ ਦੀ ਲੋੜ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।